ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨਾ ਮਿਲਿਆ ਸਾਡੇ ਤੋਂ। ਘਰ ਵਾਲੀ ਕਰਦੀ ਸੀ ਨਹਾਉਣ ਖਾਨੇ ਵਿੱਚ ਆਪਣੇ ਹੀ ਮਾਮੇ ਦੇ ਮੁੰਡੇ ਨਾਲ ਗੱਲਾਂ, ਕਿਉਂਕਿ ਮਾਮੇ ਦੇ ਮੁੰਡੇ ਨੇ ਆਪਣੀ ਭੂਆ ਦੇ ਮੁੰਡੇ ਨਾਲ ਕਰਵਾਇਆ ਸੀ ਰਿਸ਼ਤਾ। ਫਿਰ ਉੱਥੇ ਪਾਉਂਦੇ ਸੀ ਪਿਆਰ ਦੀਆਂ ਪੀਂਘਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਅੱਜ ਜਿਹੜੀ ਮੈਂ ਖਬਰ ਲੈ ਕੇ ਆਇਆ ਨਾ, ਤੁਹਾਡੇ ਲਈ ਲੈ ਕੇ ਆਇਆ, ਕਿਉਂਕਿ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਖਬਰ ਲੈ ਕੇ ਆਓ, ਖਬਰ ਲੈ ਕੇ ਆਓ। ਖਬਰ ਅੱਜ ਮੈਂ ਬਹੁਤ ਤਗੜੀ ਲੈ ਕੇ ਆਇਆ। ਜਿਹੜਾ ਇਹ ਪਰਿਵਾਰ ਆ, ਜਿਹੜੇ ਇਹ ਜੀ ਆ ਦੋਨੇ, ਇਹ ਹਸਬੈਂਡ ਵਾਈਫ ਦੋਨੇ, ਦੋਨਾਂ ਦੀ ਗੱਲ ਕੀ ਆ, ਦੋਨਾਂ ਦਾ ਮਸਲਾ ਕੀ ਆ, ਸਾਰੀ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਂ ਹੈ?
ਨਾਟ ਜੀ। ਨਾਟ।
ਨਾਟ।
ਹਾਂਜੀ।
ਨਾਟ ਗਿਆਰਾਂ ਹੈ?
ਹਾਂਜੀ, ਨਾਟ ਗਿਆਰਾਂ ਸਮਝ ਲਓ ਜੀ।
ਨਾਟ ਗਿਆਰਾਂ ਹੀ ਸਮਝ ਲਓ। ਅੱਛਾ ਬਾਈ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਬਿੱਲੋ।
ਬਿੱਲੋ। ਬਿੱਲੋ ਤੇ ਨਾਟ ਗਿਆਰਾਂ, ਗੱਲ ਕੀ ਹੈ ਸਾਰੀ, ਸਾਰਾ ਮਸਲਾ ਕੀ ਹੈ ਬਾਈ ਜਿਹੜਾ ਤੁਸੀਂ ਕੈਮਰੇ ਮੂਹਰੇ ਆਏ ਹੋ, ਗੱਲ ਕੀ ਹੋਈ ਹੈ ਸਾਰੀ?
ਮੇਰਾ ਵਿਆਹ ਹੋਇਆ ਸੀਗਾ ਜੀ ਤੇ ਮੇਰੇ ਕੱਲ ਰਿਸ਼ਤੇਦਾਰਾਂ ਨੇ ਕਰਾਇਆ ਸੀਗਾ ਮੈਨੂੰ ਰਿਸ਼ਤਾ।
ਹੂੰ। ਇਹਦੇ ਨਾਲ?
ਹਾਂਜੀ, ਇਹਦੇ ਨਾਲ ਕਰਾਇਆ ਸੀਗਾ ਜੀ। ਤੇ ਉਹ ਫੋਨ ਤੇ ਗੱਲਾਂ ਕਰਦੀ ਸੀਗੀ।
ਅੱਛਾ, ਇਹ ਫੋਨ ਤੇ ਗੱਲਾਂ ਕਰਦੀ ਸੀ। ਅੱਛਾ, ਫੇਰ
ਹਾਂਜੀ ਹਾਂਜੀ, ਫੋਨ ਤੇ ਗੱਲਾਂ ਕਰਿਆ ਕਰੇ ਮੈਨੂੰ।
ਕਿਹਦੇ ਨਾਲ ਕਰਦੀ ਸੀ?
ਇਹ ਆਈ ਨਹੀਂ ਪਤਾ ਕਿਹਦੇ ਨਾਲ ਕਰਦੀ ਸੀਗੀ ਜੀ।
ਹਾਂ, ਕਾਹਦੇ 'ਚ ਕਰਦੀ ਸੀ, ਕਿੱਥੇ ਜਾ ਕੇ ਕਰਦੀ ਸੀ?
ਤੇ ਮੁੜ ਕੇ ਇਹ ਕਿਤੇ ਨਹਾਉਣ ਖਾਨੇ 'ਚ ਕਿਤੇ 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 ਗੱਲਾਂ ਕਰਿਆ ਕਰੇ ਜੀ।
ਹਾਂ ਹਾਂ
ਤੇ ਮੈਨੂੰ ਥੋੜ੍ਹੇ ਚਿਰ ਬਾਅਦ ਪਤਾ ਲੱਗਿਆ।
ਹੂੰ
ਜਦੋਂ ਮੈਨੂੰ ਪਤਾ ਲੱਗਿਆ, ਮੈਂ ਆਖਿਆ ਵੀ ਕਹਾਣੀ ਤਾਂ ਵਿਗੜਦੀ ਜਾਂਦੀ ਹੈਗੀ।
ਹਾਂ
ਉਦੋਂ ਬਾਅਦ ਕੀ ਗੱਲ ਹੋਈ, ਜੇ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਤੂੰ ਫੋਨ ਤੇ ਕਿਹਦੇ ਨਾਲ ਗੱਲਾਂ ਕਰਦੀ ਆਂ? ਤੇ ਇਹਨੇ ਮੈਨੂੰ ਇਹਨੇ ਕਹਿੰਦੇ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ ਗਾ।
ਹਾਂ
ਤੇ ਕਹਿੰਦੇ ਵੀ ਮੈਂ ਕਿਸੇ ਨਾਲ ਨਹੀਂ ਗੱਲਾਂ ਕਰਦੀ। ਤੇ ਮੈਂ ਕਿਹਾ ਮੈਂ ਕਿਹਾ- ਮੈਂ ਕਿਹਾ ਵੀ ਤੂੰ ਘੰਟਾ ਘੰਟਾ ਉੱਥੋਂ ਮੁੜਦੀ ਨਹੀਂ ਗੀ, ਇੱਧਰ ਜਾ ਵੜਦੀ ਉੱਧਰ ਜਾ ਵੜਦੀ ਆਂ।
ਹਾਂ।
ਤੇ ਇਸ ਇਸ ਕਾਰਨ ਤੇ ਮੁੜ ਕੇ ਮੈਂ- ਇਹਨੇ ਆ ਉਹ ਨਹੀਂ ਕਰਿਆ ਜੀ, ਮੰਨ ਮੰਨੀ ਨਹੀਂ ਜੀ ਇਹ। ਹਾਂਜੀ।
ਅੱਛਾ ਅੱਛਾ, ਗੱਲ ਕੀ ਹੋਈ ਹੈ ਬਣੇ ਸਾਰੀ?
ਵੀਰੇ ਗੱਲ ਨਹੀਂ ਵੀਰੇ, ਮੈਂ ਨਾ
ਗੱਲ ਤੁਸੀਂ ਕਰਦੇ ਹੋ ਕਿਸੇ ਨਾਲ? ਇਹ ਜਿਹੜੇ ਇਲਜ਼ਾਮ ਲਾਉਂਦਾ ਵੀ ਨਹਾਉਣ ਖਾਨੇ ਦੇ ਵਿੱਚ ਜਾ ਕੇ ਤੁਸੀਂ ਗੱਲਾਂ ਕਰਦੇ ਹੋ ਕਿਸੇ ਨਾਲ।
ਵੀਰੇ ਝੂਠ ਮਾਰ ਰਿਹਾ, ਕੁਝ ਨਹੀਂ, ਮੈਂ ਇਦਾਂ ਦੀ ਹੈ ਨਹੀਂ। ਮੈਂ ਪਤਾ ਵੀਰੇ, ਮੇਰੀ ਗੱਲ ਸੁਣ ਲਓ, ਮੈਂ ਆਦੀ ਮਾਂ ਨਾਲ ਗੱਲ ਕਰਦੀ ਹੁੰਦੀ ਆ।
ਹੂੰ।
ਇਹ ਮੈਨੂੰ ਕਹਿੰਦੇ ਤੁਸੀਂ ਮੁੰਡਿਆਂ ਨਾਲ ਗੱਲਾਂ ਕਰਦੇ ਆ।
ਤੇ ਮਾਂ ਨਾਲ ਤੂੰ ਭੈਣੇ ਆਦੇ ਘਰ 'ਚ ਕਰ ਲਾ, ਕਮਰੇ 'ਚ ਕਰ ਲਾ, ਨਹਾਉਣ ਖਾਨੇ 'ਚ ਕੀ ਕਰਦੀ ਆ?
ਵੀਰੇ ਨਹਾਉਣ ਖਾਨੇ 'ਚ ਵਾਸ਼ਿੰਗ ਮਸ਼ੀਨ 'ਚ ਲੀੜੇ ਸੁਕਾ ਰਹੀ ਹੁੰਦੀ ਆ, ਮੈਂ ਕਿਤੇ ਪਾਣੀ ਭਰੀ ਜਾਂਦੀ ਹੁੰਦੀ ਆ, ਮੈਂ ਉੱਥੇ ਹੀ ਗੱਲ ਕਰ ਲੈਂਦੀ ਹੁੰਦੀ ਆ ਖੜ੍ਹ ਕੇ।
ਹੂੰ ਹੂੰ ਹੂੰ।
ਤੇ ਇਹਨਾਂ ਨੂੰ ਐਂ ਹੁੰਦਾ ਕਿਸੇ ਨਾਲ ਗੱਲ ਕਰਦੀ ਇਹ। ਇਹ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੇ ਆ ਵੀਰੇ ਇਹ।
ਅੱਛਾ, ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਵਿਆਹ ਨੂੰ ਤਿੰਨ ਚਾਰ ਸਾਲ ਹੋ ਗਏ ਜੀ।
ਤਿੰਨ ਚਾਰ ਸਾਲ ਹੋ ਗਏ। ਜਵਾਕ ਹੈਗੇ ਆ?
ਹਾਂਜੀ, ਇੱਕ ਹੀ ਆ ਜੀ।
ਇੱਕ ਜਵਾਕ ਆ? ਹਾਂ, ਮੁੰਡਾ ਕੁੜੀ?
ਮੁੰਡਾ ਜੀ।
ਮੁੰਡਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਦੋਸਤੋ, ਘਰ ਵਾਲੇ ਦੇ ਇਲਜ਼ਾਮ ਆ ਵੀ ਘਰ ਵਾਲੀ ਤੇ ਵੀ ਇਹ ਜਾ ਕੇ ਨਹਾਉਣ ਖਾਨੇ ਦੇ ਵਿੱਚ ਕਿਸੇ ਬਗਾਨੇ ਮੁੰਡੇ ਨਾਲ ਗੱਲਾਂ ਕਰਦੀ ਆ, ਪਰ ਕੁੜੀ ਦਾ ਕਹਿਣਾ ਇਹ ਆ ਵੀ ਮੈਂ ਆਪਦੀ ਮਾਂ ਨਾਲ ਗੱਲਾਂ ਕਰਦੀ ਆ, ਨਾ ਕਿ ਮੈਂ ਕਿਸੇ ਮੁੰਡੇ ਨਾਲ ਗੱਲ ਕਰਦੀ ਆ। ਇਹ ਮੇਰੇ ਤੇ ਬਿਨਾਂ ਗੱਲੋਂ ਹੀ ਸ਼ੱਕ ਕਰ ਰਿਹਾ। ਸਾਰਾ ਮਸਲਾ ਕੀ ਹੈ ਯਾਰ? ਗੱਲ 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 ਤੁਹਾਡਾ ਵਿਆਹ ਕਦੋਂ ਹੋਇਆ ਜੀ?
ਵਿਆਹ ਤਿੰਨ ਚਾਰ ਸਾਲ ਹੋ ਗਏ ਜੀ ਵਿਆਹ ਨੂੰ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ ਹਾਂਜੀ।
ਵਿਆਹ ਕਿਹਨੇ ਕਰਾਇਆ ਤੁਹਾਡਾ?
ਮੇਰੇ ਸਾਡੇ ਰਿਸ਼ਤੇਦਾਰ ਨੇ ਕਰਾਇਆ ਸੀ ਰਿਸ਼ਤਾ ਜੀ।
ਹਾਂ, ਤੈਨੂੰ ਸ਼ੱਕ ਕਿਹਦੇ ਤੇ ਆ ਵੀ ਕਿਹਦੇ ਨਾਲ ਗੱਲ ਕਰਦੇ?
ਤੇ ਜਿਹੜਾ ਮੇਰਾ ਵਿਚੋਲਾ ਸੀਗਾ, ਮੈਨੂੰ ਉਹ 'ਤੇ ਸ਼ੱਕ ਜਿਹਾ ਲੱਗਦਾ, ਉਹ ਮੈਨੂੰ ਬੇਕਾਰ ਜਿਹਾ ਬੰਦਾ ਲੱਗਿਆ ਜੀ।
ਹੂੰ। ਨਹੀਂ, ਵਿਚੋਲਾ ਵਿਚੋਲਾ ਕੌਣ ਸੀਗਾ ਤੁਹਾਡਾ?
ਵਿਚੋਲਾ ਮੇਰੇ ਮਾਮੇ ਦਾ ਮੁੰਡਾ ਹੀ ਸੀਗਾ, ਸਾਡਾ ਰਿਸ਼ਤੇਦਾਰ ਹੀ ਸੀਗਾ ਜੀ।
ਕਿਆ ਬਾਤ ਆ, ਮਾਮੇ ਦਾ ਮੁੰਡਾ ਹੀ ਵਿਚੋਲਾ ਇਹਨਾਂ ਦਾ, ਜਿਹੜਾ ਇਹਨੂੰ ਇਦਾਂ ਲੱਗਦਾ ਵੀ ਉਹ ਇਹਦੇ ਨਾਲ ਗੱਲ ਕਰਦਾ, ਇਹ ਮਾਮੇ ਦੇ ਮੁੰਡੇ ਨਾਲ ਗੱਲ ਕਰਦੀ ਆ।
ਨਹੀਂ ਵੀਰੇ, ਮੈਂ ਇਦਾਂ ਦੀ ਹੈ ਨਹੀਂ, ਇਹ ਊਂ ਹੀ ਗੱਪ ਮਾਰ ਰਿਹਾ, ਮੇਰੀ ਬੇਇੱਜ਼ਤੀ ਕਰ ਰਿਹਾ ਇਹ।
ਕਦੋਂ ਉਹਦਾ ਮੈਂ ਇਹਨੂੰ ਕਿਤੇ ਵੇਖਿਆ ਤੂੰ ਮੈਨੂੰ ਗੱਲ ਕਰਦੇ ਨੂੰ?
ਵੇਖਿਆ ਤੂੰ ਕਦੇ ਗੱਲ ਕਰਦੇ?
ਫੋਨ ਤੇ ਘੰਟਾ ਘੰਟਾ ਲੱਗੀ ਰਹਿੰਦੀ, ਇੰਨਾ ਚਿਰ ਥੋੜਾ ਹੁੰਦਾ ਰਿਸ਼ਤੇ।
ਪੁੱਛਦਾ ਇਹਨੂੰ ਵੀ ਕੌਣ ਆ ਕੌਣ ਨਹੀਂ।
ਮੈਂ ਪੁੱਛਿਆ ਸੀ, ਮੈਨੂੰ ਨਿਆਂ ਨਹੀਂ ਦਿੱਤਾ ਜੀ ਇਹਨੇ, ਰਾਹ ਨਹੀਂ ਦੇ ਰਿਹਾ ਜੀ।
ਹੂੰ ਰਾਹ ਨਹੀਂ ਦੇ ਰਹੇ।
ਹਾਂ
ਅੱਛਾ ਬੱਚੋ, ਤੈਨੂੰ ਕੀ ਲੱਗਦਾ ਵੀ ਤੈਨੂੰ ਸ਼ੱਕ ਕਿੱਥੋਂ ਕਿੱਥੋਂ ਪਿਆ ਪਿਆ ਸ਼ੱਕ ਵੀ ਤੇਰਾ ਮਾਮੇ ਦੇ ਮੁੰਡੇ ਨਾਲ ਗੱਲ ਕਰਦੀ ਹੈ? ਉਹ ਉਹੀ ਤੁਹਾਡਾ ਵਿਚੋਲਾ ਸੀ, ਉਹੀ ਰਿਸ਼ਤਾ ਲੈ ਕੇ ਆਇਆ ਹੈ।
ਹਾਂ, ਉਹੀ ਵਿਚੋਲਾ, ਹਾਂ ਉਹੀ ਰਿਸ਼ਤਾ ਲੈ ਕੇ ਆਇਆ ਸੀਗਾ ਜੀ।
ਤੈਨੂੰ ਕਿਉਂ ਸ਼ੱਕ ਕਾਹਤੋਂ ਆ?
ਸ਼ੱਕ ਮੈਨੂੰ ਮੈਂ ਐ ਸੀਗਾ, ਪਹਿਲਾਂ ਆਉਂਦਾ ਜਾਂਦਾ ਸੀਗਾ, ਮੈਂ ਆਪਾਂ ਕੰਮ ਤੇ ਜਾਂਦੇ ਜੀ ਤੇ ਮੈਂ ਉਹਨੂੰ ਛੱਡ ਕੇ ਜਾ ਵੜਦੇ, ਮੈਂ ਕਿਹਾ ਚੱਲ ਰਿਸ਼ਤੇਦਾਰ ਹੈਗਾ ਤਾਂ ਕਰਕੇ ਬੈਠਾ ਰਹਿਣਾ।
ਹੂੰ ਹੂੰ
ਤੇ ਉਦੋਂ ਬਾਅਦ ਕੀ ਗੱਲ ਹੋਈ, ਜਦੋਂ ਕਿਤੇ ਮੈਂ ਜਾ ਜਾ ਵੜਦਾ ਸੀ ਇੱਧਰਲੇ ਪਾਸੇ, ਕੰਮ ਵੀ ਆਹ ਮਿਸਤਰੀ ਦਾ ਕੰਮ ਕਰਦਾ ਜੀ ਮੈਂ।
ਹੂੰ ਕੀ ਕੀ ਕੰਮ ਕੀ ਕਰਦਾ ਤੂੰ? ਅੱਛਾ ਫੇਰ ਬਾਈ?
ਮੈਂ ਲੇਟ ਹੋ ਜਾਂਦਾ ਤਾਂ ਵੀ ਉਹ ਇੱਥੇ ਬੈਠਾ ਰਹਿੰਦਾ ਸੀਗਾ, ਤਾਂ ਵੀ ਕਿਤੇ ਨਾ ਕਿਤੇ ਮੈਂ ਉਹ ਇੱਥੇ ਰਹਿੰਦਾ ਸੀਗਾ, ਬਣਿਆ ਰਹਿੰਦਾ ਸੀ।
ਹਾਂ, ਅੱਛਾ ਉਹ ਆਉਣਾ ਜਾਣਾ ਉਹਦਾ ਬਣਿਆ ਰਹਿੰਦਾ ਸੀ ਤੁਹਾਡਾ।
ਹਾਂ ਜੀ, ਇੱਥੇ ਆਉਂਦਾ ਸੀਗਾ।
ਅੱਛਾ ਇਹ ਗੱਲ ਜਿਹੜੀ ਕਹਿ ਰਿਹਾ ਆਉਣਾ ਜਾਣਾ ਬਣਿਆ ਰਹਿੰਦਾ ਸੀ ਤੁਹਾਡੇ ਵਿਚੋਲੇ ਦਾ ਤੁਹਾਡੇ ਘਰੇ?
ਹਾਂ
ਹਾਂਜੀ, ਉਹ ਆਉਂਦੇ ਸੀ।
ਨਹੀਂ, ਉਹਦਾ ਉਹਦਾ ਹੱਕ ਕੀ ਸੀਗਾ? ਤੁਹਾਡਾ ਵਿਆਹ ਜਦੋਂ ਕਰਤਾ, ਤੁਹਾਡੀ ਗੱਲਬਾਤ ਹੋ ਗਈ, ਤੁਹਾਡਾ ਘਰ-ਬਾਰ ਚ ਵਧੀਆ ਚੱਲ ਪਿਆ, ਤੁਹਾਡੇ ਜਵਾਕ ਹੋ ਗਏ, ਫਿਰ ਉਹ ਉਹਦਾ ਹੱਕ ਕੀ ਸੀ ਵੀ ਤੁਹਾਡੇ ਘਰੇ ਆਉਣ ਦਾ?
ਵੀਰੇ, ਕਿਸੇ ਨੂੰ ਐ ਰੋਕਿਆ ਵੀ ਨਹੀਂ ਜਾਂਦਾ ਹੁੰਦਾ।
ਹੂੰ
ਹੁਣ ਵਿਚੋਲਾ ਸੀ, ਵਿਚੋਲੇ ਨੂੰ ਮੈਂ ਕਿਵੇਂ ਰੋਕ ਸਕਦੀ?
ਹੂੰ
ਇਹ ਰੋਕ ਸਕਦੇ ਸੀ, ਮੈਂ ਨਹੀਂ ਰੋਕ ਸਕਦੀ ਸੀ।
ਕਿਉਂਕਿ ਇਹਦੇ ਮਾਮੇ ਦਾ ਮੁੰਡਾ ਤਾਂ ਰੋਕ ਸਕਦਾ ਸੀ ਇਹ?
ਹਾਂਜੀ, ਮੈਂ ਕਿਵੇਂ ਰੋਕ ਦੂੰਗੀ?
ਹਾਂ, ਤੇਰੇ ਮਾਮੇ ਦਾ ਮੁੰਡਾ ਸੀ, ਤੂੰ ਆਪ ਰੋਕ ਸਕਦਾ ਸੀ, ਉਹਨੂੰ ਕਹਿ ਸਕਦੇ, ਕਦੇ ਉਹਨੂੰ ਕਿਹਾ ਨਹੀਂ ਤੂੰ?
ਮੈਂ ਤਾਂ ਦੂਜੇ ਘਰੋਂ ਆਈ ਹਾਂ।
ਨਾ ਮੈਂ ਨਹੀਂ ਕਿਹਾ ਜੀ, ਮੈਂ ਵੈਸੇ ਨਹੀਂ ਕਿਹਾ। ਮੈਂ ਕਿਹਾ ਇੱਕ ਤਾਂ ਇਹਨੇ ਮੇਰਾ ਘਰ ਵਸਾਇਆ ਗਾ ਤੇ ਇੱਕ ਮੈਂ ਇਹਨੂੰ ਆਪਾਂ ਗੱਲ ਕਹਿ ਨਹੀਂ ਸਕਦੇ ਜੀ ਉਹਨੂੰ।
ਹੂੰ ਫਿਰ ਤੇਰਾ ਮਾਮੇ ਦਾ ਮੁੰਡਾ ਘਰ ਵੀ ਉਜਾੜੀ ਜਾਂਦਾ ਜੇ ਵਸਾਇਆ ਉਹਨੇ। ਤੂੰ ਕਹਿ ਤਾਂ ਸਕਦਾ ਹੀ ਹੈ, ਤੇਰਾ ਹੱਕ ਆ, ਤੇਰਾ ਘਰ ਆ, ਤੂੰ ਕਹਿ ਸਕਦਾ ਸੀ ਉਹਨੂੰ।
ਹਾਂ ਉਹ ਤਾਂ ਬਾਅਦ ਚ, ਹੁਣ ਤਾਂ ਕਹਿਣਾ ਹੀ ਪਊਗਾ ਜੀ ਉਹਨੂੰ, ਕਹਿਣਾ ਪਊਗਾ ਹੁਣ ਤਾਂ ਭਈ ਆਦਤ ਜਾ ਤੂੰ ਆਦਾ, ਹੁਣ ਸਾਡੇ ਘਰੇ ਵੜੀ ਨਾ ਤੂੰ।
ਹੂੰ ਹੂੰ ਹੂੰ
ਹੁਣ ਉਹਨੂੰ ਪੱਕਾ ਹੀ ਕਹਿਣਾ ਪਊਗਾ ਜੀ, ਜਦੋਂ ਮੇਰਾ ਘਰ ਹੀ ਪੱਟੀ ਜਾਂਦਾ ਜੀ, ਨਾਲੇ ਮੇਰਾ ਘਰ ਵਸਾਇਆ।
ਇਹ ਕਿਵੇਂ ਹਟਾਉ ਹਟਾਊਗਾ ਉਹਨੂੰ ਘਰੋਂ ਹਟਾਊਗਾ ਫਿਰ ਕੋਈ ਚੱਕਰ ਤਾਂ ਨਹੀਂ ਤੈਨੂੰ?
ਵੀਰੇ, ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦੀ ਆ, ਮੇਰੀ ਸੀਗੀ ਉਹਦੇ ਨਾਲ, ਮੇਰੀ ਗੱਲ ਸੀਗੀ ਉਹਦੇ ਨਾਲ।
ਲਓ ਲਓ ਜੀ, ਗੱਲ ਗੱਲ ਬਾਈ ਜੀ ਗੱਲ ਨਿਕਲ ਆਈ।
ਹਾਂਜੀ
ਤੇਰੀ ਘਰ ਵਾਲੀ ਕਹਿੰਦੀ ਮੇਰੀ ਗੱਲ ਸੀਗੀ ਉਹਦੇ ਨਾਲ, ਉਹਨੂੰ ਨਹੀਂ ਹਟਾ ਸਕਦੇ ਤੁਸੀਂ ਘਰੋਂ ਨਿਕਲਣ।
ਹਾਂਜੀ। ਤੇ ਉਹ ਤਾਂ ਫਿਰ ਜਾਂ ਇਹ ਜਾਵੜੇ ਤੇ ਜਾਂ ਮੈਂ ਇੱਥੇ ਰਹਿ ਪਏ, ਇੱਕੋ ਗੱਲ ਕਰੀ ਜੀ, ਇਹ ਮੇਰੇ ਨਾਲ ਨਿਬੇੜ ਲਈ।
ਹਾਂ ਹਾਂ
ਹਾਂਜੀ, ਨਿਬੇੜ ਲਈ ਮੇਰੇ ਨਾਲ, ਮੈਨੂੰ ਧੋਖਾ ਨਾ ਦੇਵੇ ਜੀ।
ਨਿਬੇੜ ਲੈ। ਹੁਣ ਤੁਸੀਂ ਦੇਖੋ ਯਾਰ ਦੋਸਤੋ, ਜਿਹੜਾ ਇਹਦਾ ਸ਼ੱਕ ਸੀ, ਜਿਹੜਾ ਸ਼ੱਕ ਦਾ ਦਾਇਰਾ ਸੀਗਾ ਜਿਹੜਾ ਬਣਿਆ ਸੀਗਾ, ਉਹ ਸ਼ੱਕ ਸਹੀ ਨਿਕਲਿਆ। ਜਿਹੜੀ ਇਹਦੀ ਘਰ ਵਾਲੀ ਸੀ ਉਹਦੀ ਇਹਦੇ ਮਾਮੇ ਦੇ ਮੁੰਡੇ ਨਾਲ ਹੀ ਬਣਦੀ ਸੀ, ਠੀਕ ਹੈ, ਇਹਦੇ ਮਾਮੇ ਦੇ ਮੁੰਡੇ ਨਾਲ ਹੀ ਬਣਦੀ ਸੀ। ਕਿਉਂ ਬਣਦੀ ਸੀ? ਕਿਉਂਕਿ ਉਹ ਇਹਦਾ ਵਿਚੋਲਾ ਸੀ, ਠੀਕ ਹੈ। ਕੀ ਪਤਾ ਉਹਦੀ ਗੱਲ ਬਣਦੀ ਸੀ, ਪਹਿਲਾਂ ਦੀ ਬਣਦੀ ਹੋਵੇ, ਤਾਂ ਕਰਕੇ ਉਹ ਇਹਦਾ ਰਿਸ਼ਤਾ ਇੱਥੇ ਕਰਾਇਆ ਵੀ ਮੈਨੂੰ ਮੈਨੂੰ ਮਿਲਣਾ ਸੌਖਾ ਹੋ ਜਾਊਗਾ, ਮੈਨੂੰ ਆਉਣਾ ਸੌਖਾ ਹੋ ਜਾਊਗਾ। ਅੱਛਾ ਜੀ, ਕਦੋਂ ਗੱਲ ਹੋਈ ਹੈ ਤੁਹਾਡੀ?
ਸਾਡੀ ਤਾਂ ਵੀਰੇ ਛੇਵੀਂ ਕਲਾਸ 'ਚ ਹੀ ਸੀ ਗੱਲ ਹੋਈ ਸੀ।
ਛੇਵੀਂ ਕਲਾਸ ਦੀ?
ਹਾਂਜੀ।
ਨਹੀਂ, ਪਿੰਡ ਪਿੰਡ ਕਿਹੜਾ ਤੇਰੇ ਮਾਮੇ ਦਾ ਮੁੰਡੇ ਦਾ?
ਪਿੰਡ ਹੀ ਆਹ ਨਾਲਲਾ ਪਿੰਡ ਹੀ ਹੈ ਜੀ ਇੱਧਰਲੇ ਪਾਸੇ।
ਅੱਛਾ ਤੇ ਓਕੇ, ਕਿਹੜਾ ਪਿੰਡ ਆ?
ਮੇਰਾ ਦੁੱਲੇ ਵਾਲਾ।
ਅੱਛਾ ਜੀ, ਅੱਛਾ ਤੁਸੀਂ ਇੱਧਰ ਆ ਜਾਓ ਜੀ, ਮਾੜੀ ਗੱਲ ਕਰ ਲਓ, ਇੱਧਰ ਆ ਜਾਓ ਤੁਸੀਂ, ਇੱਧਰ ਹੋ ਜਾਓ ਜੀ। ਅੱਛਾ ਗੱਲ ਕੀ ਹੋਈ ਹੈ ਸਾਰੀ? ਤੁਹਾਡਾ ਜਿਹੜਾ ਲਵ ਸਟੋਰੀ ਸੀਗੀ ਜਿਹੜੀ ਤੁਹਾਡੀ ਕਿਵੇਂ ਚੱਲੀ, ਛੇਵੀਂ ਵੇਲੇ ਦੀ ਜਾ ਰਹੀ ਹੈ ਤੁਹਾਡੀ?
ਹਾਂਜੀ, ਛੇਵੀਂ ਵੇਲੇ ਦੀ।
ਅੱਛਾ ਸਾਰੀ ਸਟੋਰੀ ਦੱਸੋ ਹੁਣ ਕਿ ਕਿੱਦਾਂ ਰਿਸ਼ਤਾ ਹੋਇਆ, ਕਿੱਦਾਂ ਤੁਹਾਡੀ ਗੱਲ ਸੀ, ਸਾਰਾ ਕੁਝ ਦੱਸੋ।
ਵੀਰੇ, ਪਤਾ ਕੀ ਚੱਕਰ ਸੀ, ਮੈਂ ਛੇਵੀਂ 'ਚ ਪੜ੍ਹਦੀ ਹੁੰਦੀ ਸੀ ਇਹਦੇ ਨਾਲ, ਉੱਥੋਂ ਮੈਨੂੰ ਇਹਦੇ ਨਾਲ ਪਿਆਰ ਹੋ ਗਿਆ।
ਹੂੰ
ਇਹਨੇ ਮੈਨੂੰ ਪ੍ਰਪੋਜ਼ ਲਾਇਆ ਸੀ, ਇਹਦੇ ਮਾਮੇ ਦੇ ਮੁੰਡੇ ਨੇ।
ਕਿਹਦੇ ਨਾਲ? ਅੱਛਾ ਇਹਦੇ ਮਾਮੇ ਦੇ ਮੁੰਡੇ ਨਾਲ ਤੂੰ ਪੜ੍ਹਦੀ ਸੀ। ਹੂੰ ਹੂੰ
ਹਾਂਜੀ, ਉਹਨੇ ਮੈਨੂੰ ਪ੍ਰਪੋਜ਼ ਲਾਇਆ, ਫਿਰ ਮੈਂ ਗੱਲ ਕਰ ਲਈ ਇਹਦੇ ਨਾਲ ਅਤੇ ਸਾਡੀ ਗੱਲ ਨੂੰ ਹੋ ਗਏ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਇਸ ਟਾਈਮ।
ਹੂੰ ਹੂੰ
ਹਜੇ ਤੱਕ ਮੈਨੂੰ ਉਨਾ ਹੀ ਪਿਆਰ ਕਰਦੀ ਆ।
ਹੂੰ ਉਸ ਤੋਂ ਬਾਅਦ ਅੱਛਾ, ਮਤਲਬ ਤੁਸੀਂ ਕਹਿ ਦਿਓ ਵੀ ਅ, ਛੇਵੀਂ ਤੋਂ ਬਾਅਦ ਤੁਸੀਂ ਪਲੱਸ ਟੂ ਤੱਕ ਉਹਦੇ ਨਾਲ ਪੜ੍ਹੇ?
ਤੇ ਹਾਂਜੀ, ਮੈਂ ਉਹਦੇ ਨਾਲ ਹੀ ਰਹੀ ਉਹਨਾਂ ਟਾਈਮ।
ਹੂੰ ਹੂੰ
ਤੇ ਫਿਰ ਮੈਨੂੰ ਉਹ ਕਹਿੰਦਾ ਕਹਿੰਦਾ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਨਹੀਂ ਹੁੰਦਾ।
ਅੱਛਾ।
ਤੇ ਫਿਰ ਮੈਂ ਕਿਹਾ ਤੁਸੀਂ ਉਹਨੂੰ ਪੁੱਛ ਲਓ, ਤੇ ਫਿਰ ਉਹਨੇ ਮੇਰਾ ਇਹਦੇ ਨਾਲ ਰਿਸ਼ਤਾ ਕਰਾਤਾ ਸੀ।
ਲੈ ਮੈਂ ਨਹੀਂ ਨਹੀਂ ਮੇਰੀ ਗੱਲ ਤੁਸੀਂ ਦੱਸੋ, ਚਲੋ ਰਿਸ਼ਤਾ ਕਰਾਤਾ ਮੈਂ ਮੰਨਦਾ, ਕਿਉਂਕਿ ਤੁਸੀਂ ਰਿਸ਼ਤਾ ਆਪਸ ਚ ਕਰਾ ਲੈਂਦੇ, ਤੂੰ ਉਹਦੇ ਨਾਲ ਹੀ ਕਰਾ ਲੈਂਦੀ ਸਿੱਧਾ ਵਿਆਹ।
ਵੀਰੇ ਮੇਰਾ ਨਾ ਰਿਸ਼ਤਾ ਉਹਦੇ ਨਾਲ ਹੁੰਦਾ ਨਹੀਂ ਸੀ, ਮੇਰੇ ਘਰਦਿਆਂ ਨੂੰ ਪਤਾ ਸੀ, ਪਿੰਡ ਦਾ ਸੀ ਉਹ ਇੱਕ ਸਾਡੇ, ਤਾਂ ਨਹੀਂ ਹੁੰਦਾ ਸੀ।
ਹੂੰ ਹੂੰ
ਫਿਰ ਇਹਦੀ ਭੂਆ ਦੇ ਮੁੰਡੇ ਨਾਲ ਕਰਾਤਾ। ਫਿਰ ਉੱਥੇ ਮੈਂ ਕਿਹਾ ਆਪਾਂ ਨੂੰ ਮਿਲਣ ਨੂੰ ਵੀ ਵਧੀਆ ਟਾਈਮ ਮਿਲ ਜਾ ਕਰੂ, ਇਹਦਾ ਫਿਰ ਕੰਮ ਤੇ ਜਾ ਵੜਿਆ ਕਰਨਗੇ, ਤੇ ਫਿਰ ਆਪਾਂ ਦੋਵੇਂ ਆਪਾਂ ਪਏ ਰਿਹਾ ਕਰਾਂਗੇ।
ਹੂੰ ਹਾਂ। ਅੱਛਾ, ਮਤਲਬ ਉਹਨੂੰ ਇਹ ਹੋ ਗਿਆ ਵੀ ਮੈਨੂੰ ਆਉਣਾ ਜਾਣਾ ਸੌਖਾ ਹੋ ਜਾਊਗਾ ਹੈ।
ਹਾਂ, ਫਿਰ ਆਪਾਂ ਮੈਂ ਕਿਹਾ ਆਪਾਂ ਦੋਵੇਂ ਰ- ਦਿਨ ਰਾਤ ਪਏ ਰਿਹਾ ਕਰਾਂਗੇ।
ਹੂੰ ਹੂੰ
ਇਹਦਾ ਕੰਮ ਤੇ ਜਾ ਵੜਦੇ ਸੀ, ਫਿਰ ਕਿਤੇ ਕਿਤੇ ਰਾਤ ਨੂੰ ਵੀ ਨਹੀਂ ਆਉਂਦੇ ਸੀ, ਕਿਤੇ ਦੂਰ ਕੰਮ ਤੇ ਚੰਡੀਗੜ੍ਹ ਵੀ ਜਾਂਦੇ ਸੀ।
ਹੂੰ ਅੱਛਾ, ਉਹ ਉਹ ਤੁਹਾਡੇ ਕੋਲ ਕੀ ਕਰਦਾ ਸੀ, ਤੁਹਾਡੇ ਘਰੇ ਕੀ ਕਰਦਾ ਸੀ ਆ ਆ ਰਹਿ ਕੇ?
ਉਹ ਰਹਿ ਕੇ ਬਸ ਕੁਛ ਨਹੀਂ, ਮੇਰੇ ਕੋਲ ਰਹਿੰਦਾ ਸੀ, ਰੋਟੀ ਖਾ ਲੈਂਦੇ ਸੀ, ਦੋਵੇਂ ਪੈ ਜਾਂਦੇ ਸੀ ਇਕੱਠੇ।
ਹੂੰ ਹੂੰ
ਤੇ ਕਿਤੇ ਚੰਡੀਗੜ੍ਹ ਗਿਆ ਸੀ, ਦਸ ਦਿਨ ਲੱਗ ਗਏ ਕੰਮ ਤੇ, ਉਦੋਂ ਮੇਰੇ ਕੋਲ ਰਿਹਾ ਉਹ।
ਅੱਛਾ ਅੱਛਾ, ਤੁਸੀਂ ਇੱਥੇ ਨਜ਼ਾਰੇ ਲਏ ਹੈ।
ਹਾਂ, ਅਸੀਂ ਉਸ ਦਿਨ ਇੰਜੋਏ।
ਦੇਖੋ ਯਾਰ ਦੋਸਤੋ, ਜਿਹੜੀ ਗੱਲ ਸੀਗੀ ਨਾ ਇਹਨਾਂ ਦੀ, ਜਿਹੜੀ ਗੱਲ ਸੀਗੀ ਤੁਸੀਂ ਧਿਆਨ ਨਾਲ ਸੁਣ ਲਿਓ। ਹੁਣ ਮੈਂ ਗੱਲ ਕੀ ਕਹਿਣਾ ਚਾਹਣਾ, ਛੇਵੀਂ ਵੇਲੇ ਦਾ ਪਿਆਰ ਸੀਗਾ ਇਹਦਾ ਇਹਦੇ ਮਾਮੇ ਦੇ ਮੁੰਡੇ ਨਾਲ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪਲੱਸ ਟੂ ਤੱਕ ਇਹ ਦੋਨੇ ਪੜ੍ਹੇ ਆ, ਫਿਰ ਇਹਦਾ ਰਿਸ਼ਤਾ ਉਹਦੇ ਨਾਲ ਨਹੀਂ ਹੁੰਦਾ ਸੀ ਕਿਉਂਕਿ ਇੱਕੋ ਪਿੰਡ ਦੇ ਸੀ ਇਹ। ਜਦੋਂ ਇੱਕੋ ਪਿੰਡ ਦੇ ਸੀ ਰਿਸ਼ਤਾ ਕਿਵੇਂ ਹੋ ਜਾਊਗਾ, ਠੀਕ ਹੈ ਨਾ, ਇਹ ਭੱਜ ਸਕਦੇ ਸੀ। ਇਹਨਾਂ ਨੇ ਪਲਾਨ ਬਣਾਇਆ ਵੀ ਮੇਰੇ ਭੂਆ ਦੇ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ ਪਿਆ, ਵੀ ਉਹਦੇ ਨਾਲ ਤੂੰ ਵਿਆਹ ਕਰਵਾ ਲਾ, ਕਿ ਫਿਰ ਮੈਨੂੰ ਉੱਥੇ ਆਉਣਾ ਸੌਖਾ ਹੋ ਜਾਊ, ਮਿਲਣਾ ਸੌਖਾ ਹੋ ਜਾਊਗਾ। ਉੱਦਾਂ ਫਿਰ ਇਹ ਕੰਮ ਤੇ ਜਾਇਆ ਕਰੇ ਤੇ ਇਹ ਪਿੱਛੋਂ ਨਜ਼ਾਰੇ ਲਿਆ ਕਰੇ। ਅੱਛਾ ਬਈ, ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਫੋਨ ਤੇ ਗੱਲਾਂ ਕਰਦੇ ਆ? ਕਿਵੇਂ ਤੂੰ ਇਹਦੀ ਪਲੈਨਿੰਗ ਇਹਦੇ ਪਿੱਛੇ ਫਿਰਦਾ ਰਿਹਾ ਜਾਂ ਇਹਨੂੰ ਵੇਖਦਾ ਰਿਹਾ ਵੀ ਕਿ ਕੋਈ ਵੀ ਕਿੱਥੋਂ ਇਹ ਫੜੀ ਗਈ ਹੈ?
ਹਾਂਜੀ, ਫੋਨ ਤੇ ਤਾਂ ਗੱਲਾਂ ਕਰਿਆ ਕਰੇ ਤੇ ਮੈਂ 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 ਪਲੈਨਿੰਗ ਬਣਾ ਲਈ ਉਦੋਂ ਬਾਅਦ 'ਚ ਹੀ, ਤੇ ਫੋਨ ਤੇ ਗੱਲਾਂ ਕਰਿਆ ਕਰੇ ਤੇ ਮੈਂ ਇਹਨੂੰ ਵੇਖਿਆ ਕਰਾਂ ਵੀ ਇੰਨਾ ਚਿਰ ਤਾਂ ਕੋ- ਕਿਸੇ ਕੋਲ ਟਾਈਮ ਹੀ ਹੈ ਨਹੀਂਗਾ ਗੱਲ ਕਰਨ ਦਾ, ਤੇ ਇਹ ਤੋਂ ਕਿਹਦਾ ਫੋਨ ਆਉਂਦਾ।
ਨਹੀਂ, ਤੂੰ ਪਲੈਨਿੰਗ ਬਣਾਈ ਸੀਗੀ, ਠੀਕ ਹੈ। ਹੂੰ ਹਾਂ ਹੂੰ ਹੂੰ ਹੂੰ
ਹੌਲੀ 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 ਮੈਂ ਖੋਜ ਕਰੀ ਤੇ ਹੌਲੀ ਹੌਲੀ ਮੈਂ ਆਪਦੀ ਤਹਿ ਤੱਕ ਪਹੁੰਚ ਗਿਆ ਜੀ।
ਹੂੰ ਤੈਅ ਤੱਕ ਅ, ਜਿਹੜਾ ਮੁੰਡਾ ਸੀਗਾ ਇਹ ਪਹੁੰਚ ਗਿਆ ਫੇਰ?
ਫਿਰ ਮੈਨੂੰ ਇਹ ਤੇ ਸ਼ੱਕ ਹੋ ਗਿਆ ਜੀ।
ਅੱਛਾ।
ਜਦੋਂ ਇਹ ਤੇ ਸ਼ੱਕ ਹੋ ਗਿਆ ਤੇ ਮੈਂ ਆਖਿਆ ਵੀ ਇਹ ਤਾਂ ਗੱਲ ਕਹਾਣੀ ਵਿਗੜਦੀ ਜਾਂਦੀ ਹੈਗੀ।
ਹੂੰ
ਉਦੋਂ ਬਾਅਦ ਕੀ ਗੱਲ ਹੋਈ ਤੇ ਹੌਲੀ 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 ਸੀਸਾ ਸਾਹਮਣੇ ਆ ਹੀ ਗਿਆ ਮੇਰੇ ਜੀ।
ਨਾਲੇ ਕਹਿੰਦੇ ਤੁਸੀਂ ਕੰਮ ਦਾ ਬਹਾਨਾ ਲਾਇਆ ਸੀਗਾ ਵੀ ਮੈਂ ਕੰਮ ਤੇ ਜਾ ਰਿਹਾ, ਪਰ ਤੂੰ ਕੰਮ ਤੇ ਨਹੀਂ ਗਿਆ ਸੀ, ਤੂੰ ਨਾਲ ਦੀਆਂ ਵਾਪਸ ਮੁੜ ਆਇਆ ਸੀਗਾ।
ਹਾਂ
ਫਿਰ ਤੂੰ ਵੇਖਿਆ ਵੀ ਗੱਲ ਕਰੀ ਜਾਂਦੇ ਸੀ ਕਿਸੇ ਨਾਲ। ਹੂੰ ਹੂੰ
ਹਾਂ, ਕਿ ਗੱਲ ਕਰੀ ਜਾਂਦੇ ਸੀਗੇ ਜੀ। ਤੇ ਮੈਂ ਉਹਨੂੰ ਆਉਂਦੇ ਜਾਂਦੇ ਨੂੰ ਵੇਖਿਆ, ਮੈਂ ਆਖਿਆ ਵੀ ਮੈਂ ਘਰੇ ਕੰਮ ਤੇ ਹੁੰਨਾ ਗਾ ਤੇ ਇਹ ਵੀ ਇੱਥੇ ਕਰਦਾ ਕੀ ਹੈਗਾ, ਕਿਉਂ ਆਉਂਦਾ, ਇੰਨਾ ਤਾਂ ਕਿਸੇ ਕੋਲ ਟਾਈਮ ਹੀ ਨਹੀਂ ਆਉਣ ਜਾਣ ਦਾ।
ਹੂੰ ਹੂੰ ਹੂੰ
ਉਦੋਂ ਬਾਅਦ ਮੈਂ ਜਦੋਂ ਦੇਖਿਆ ਤੇ ਮੈਂ ਕਿਹਾ ਨਾ ਵੀ ਇਹ ਤੇ ਇਹ ਤੇ ਗੜੀ ਨਜ਼ਰ ਰੱਖ ਲਈ ਮੈਂ, ਰੱਖ ਲਈ ਤੇ ਮੈਨੂੰ ਪੂਰਾ ਸ਼ੱਕ ਹੋ ਗਿਆ।
ਹੂੰ
ਫਿਰ ਮੇਰਾ ਪਤਾ ਹੀ ਲੱਗ ਗਿਆ ਜੀ ਮੈਨੂੰ, ਹਾਂ ਵੀ ਮੇਰਾ, ਹਾਂ ਮੈਂ ਕਿਹਾ ਮੇਰਾ ਘਰ ਵਿਗੜ ਗਿਆ।
ਇਹਨੂੰ ਤੋਂ ਫੜ ਲੈ ਤੂੰ। ਤੂੰ ਇਹਨੂੰ ਕਿਹਾ ਵੀ ਫੋਨ ਫੜਾ ਮੈਨੂੰ ਹੈ?
ਹਾਂ, ਮੈਂ ਕਿਹਾ ਇਹਨੂੰ ਕਿ ਫੋਨ ਫੜਾ ਦੇ, ਇਹਨੇ ਫੜਾਇਆ ਨੀ ਗਾ।
ਹੂੰ
ਤੇ ਮੁੜ ਕੇ ਉਦੋਂ ਬਾਅਦ ਕੀ ਗੱਲ ਹੋਈ ਤੇ ਮੈਨੂੰ ਸ਼ੱਕ ਹੋ ਗਿਆ ਵੀ ਹਾਂ ਇਹ ਕਿਸੇ ਨਾਲ ਗੱਲਾਂ ਕਰਦੀ ਹੈਗੀ।
ਕੋਈ ਪੰਚਾਇਤ ਪੰਚੂਤ ਵੀ ਹੋਈ ਹੈ ਤੁਹਾਡੀ?
ਫਿਰ ਕੀ ਵੀਰੇ, ਮੇਰੇ ਘਰ ਦੇ ਤਾਂ ਬਸ ਇਹਦੇ ਵੱਲ ਦੀ ਹੋ ਗਏ।
ਨਹੀਂ ਨਹੀਂ, ਮੇਰੀ ਗੱਲ ਤੁਸੀਂ ਦੱਸੋ ਵੀ ਤੁਸੀਂ ਗੱਲ ਕਰਦੇ ਸੀਗੇ?
ਹਾਂ, ਮੈਂ ਗੱਲ ਕਰਦੀ ਸੀ।
ਕਿਉਂ ਧੋਖਾ ਦੇ ਰਹੀ ਸੀ ਇਹਨੂੰ, ਕਿਉਂ ਧੋਖਾ ਦੇ ਰਹੀ ਸੀ ਭੈਣੇ?
ਵੀਰੇ ਉਹਦੇ ਨਾਲ ਮੇਰੀ ਪੰਜਵੀਂ ਵੇਲੇ ਦੀ ਗੱਲ ਸੀ ਇਹਦੇ,
ਤੇ ਪੰਜਵੀਂ ਵੇਲੇ ਦੀ ਗੱਲ ਸੀ, ਫਿਰ ਤੂੰ ਉਹਦੇ ਨਾਲ ਵਿਆਹ ਕਰਾ ਲੈਂਦੀ। ਇਹ ਬੰਦੇ ਦਾ ਕਿਉਂ ਭਗਤ ਬੰਦਾ ਇਹ, ਤੈਨੂੰ ਕੱਪੜੇ ਲੀੜੇ ਵੇਖ ਲਓ ਉਹਦੇ, ਭਗਤ ਬੰਦਾ, ਇਹਦੇ ਨਾਲ ਤੂੰ ਐ ਕਿਉਂ ਕੀਤਾ?
ਤੇ ਜਵਾਬ ਦੇ ਦਿੰਦਾ, ਮੈਂ ਕਿਹੜਾ ਧੱਕੇ ਨਾਲ ਕਰਾਇਆ ਸੀ।
ਜ- ਜਵਾਬ ਦੇ ਦਿੰਦਾ, ਹੁਣ ਗੱਲ ਕਿਉਂ ਕਰਦੀ ਸੀ ਤੂੰ? ਮੈਂ ਤੈਨੂੰ ਸਵਾਲ ਇਹ ਕੀਤਾ ਤੈਨੂੰ ਕਿ ਜਿਹੜੀ ਚੀਜ਼ ਇਹ ਤੋਂ ਨਹੀਂ ਮਿਲਦੀ ਉਹ ਤੋਂ ਮਿਲਦੀ ਹੈ ਤੈਨੂੰ ਹੈਂ?
ਸਵਾਲ ਵੀਰੇ ਮੇਰੀ ਗੱਲ ਸੁ- ਹਾਂ, ਇਹ ਤੋਂ ਇਹ ਤੋਂ ਕੁਛ ਨਹੀਂ ਮੈਨੂੰ ਮਿਲਿਆ।
ਇਹ ਤੋਂ ਨਹੀਂ ਕੀ ਮਿਲਦਾ? ਕੁਛ ਕਿਉਂ ਨਹੀਂ ਮਿਲਿਆ? ਕੱਪੜੇ ਲੀੜੇ ਦਵਾਉਂਦਾ ਨਹੀਂ?
ਨਾ ਨਾ ਵੀਰੇ, ਜਵਾਕ ਵੀ ਉਹਦਾ, ਸਾਰਾ ਕੁਛ ਉਹਦਾ ਹੀ ਆ।
ਜਵਾਕ ਵੀ ਉਹਦਾ, ਜਵਾਕ ਵੀ ਉਹਦਾ ਕਹਿੰਦੀ।
ਮੈਂ ਤਾਂ ਪੈਣ ਵੀ ਨਹੀਂ ਦਿੰਦੀ ਨਾਲ ਜੀ।
ਹੂੰ।
ਹਾਂ।
ਨਹੀਂ, ਪੰਜ ਸਾਲ ਹੋ ਗਏ ਤੇਰੇ ਨਾਲ ਪਿਆ ਨਹੀਂ, ਪਈ ਨਹੀਂ ਇਹ ਕਦੇ?
ਨਾ, ਉਹ ਤੋਂ ਬਾਅਦ ਚ ਹੀ ਗੱਲ ਵਿਗੜੀ ਹੈ ਜੀ। ਪੰਚਾਇਤ ਵੀ ਇਕੱਠੀ ਕਰੀ ਸੀਗੀ ਜੀ।
ਹੂੰ, ਪੰਚਾਇਤ।
ਮੈਂ ਹਾਂ।
ਅੱਛਾ, ਜਦੋਂ ਫੜੀ ਗਈ ਇਹ ਫੋਨ ਤੇ ਗੱਲ ਕਰਦੀ, ਉਦੋਂ ਬਾਅਦ ਪੰਚਾਇਤ ਕੀਤੀ ਤੂੰ?
ਹਾਂ, ਪੰਚਾਇਤ ਇਕੱਠੀ ਕਰੀ ਸੀ।
ਇਹਦੇ ਮਾਂ ਪਿਓ ਕੋਲ ਗੱਲ ਕੀਤੀ?
ਹਾਂ, ਮਾਂ ਪਿਓ ਕੋਲੇ ਗੱਲ ਕਰੀ ਸੀ ਇਹਦੇ ਕੋਲੇ, ਤੇ ਮੁੜ ਮੁੜ ਕੇ ਮਤਲਬ ਮਾਂ ਪਿਓ ਕੋਲੇ ਗੱਲ ਕਰੀ, ਇਹਦਾ ਮਾਂ ਪਿਓ ਵੀ ਇਹਦੇ ਵੱਲ ਦਾ ਹੋ ਗਿਆ ਜੀ, ਮੇਰੇ ਵੱਲ ਦਾ ਕੋਈ ਹੈ ਹੀ ਨਹੀਂ ਸੀਗਾ ਜੀ।
ਹਾਂ। ਹੂੰ ਹੂੰ
ਹਾਂ, ਇਹਦੇ ਵੱਲ ਦਾ ਹੀ ਹੋ ਗਿਆ ਇਹਦਾ ਮਾਂ ਪਿਓ।
ਹਾਂ। ਇਹਦੇ ਮਾਂ ਪਿਓ ਕੀ ਕਹਿੰਦੇ?
ਤੇ ਮੁੜ ਕੇ ਇਹਦੇ ਮਾਂ ਪਿਓ ਕਹਿੰਦੇ ਸਾਡੀ ਕੁੜੀ ਤਾਂ ਇਹੋ ਜਿਹੀ ਹੈ ਹੀ ਨਹੀਂ, ਕਹਿੰਦੇ ਕਹਿੰਦੇ ਤੂੰ ਇਲਜ਼ਾਮ ਲਾਉਣਾ ਗਾ।
ਹਾਂ ਹਾਂ।
ਮੈਂ ਕਿਹਾ ਐਂ ਕੌਣ ਕਿਸੇ ਦਾ ਆਪਦਾ ਘਰ ਕਿਵੇਂ ਕੋਈ ਪੱਟ ਲੂਗਾ, ਤੇ ਕਹਿੰਦੇ ਤੂੰ ਇਲਜ਼ਾਮ ਲਾਉਣਾ।
ਹੂੰ
ਮੈਂ ਆਖਿਆ ਵੀ ਤੁਹਾਨੂੰ ਸੀਸਾ ਸਾਹਮਣੇ ਦਿਖਾਤਾ ਤੇ ਆਹ ਆਹ ਦੇਖ ਲਓ ਜੀ ਕਿਵੇਂ ਕੀ ਕਿਵੇਂ ਕਰਦੀ ਹੈ। ਮੈਂ ਤਾਂ ਕੰਮ ਤੇ ਜਾਂਦਾ ਤੇ ਚੰਡੀਗੜ੍ਹ ਜਾ ਵੜਿਆ, ਕਿਤੇ ਕਿਤੇ ਕੰਮ ਤੇ ਜਾ ਵੜਿਆ ਜੀ, ਤੇ ਮੈਂ ਘਰੋਂ ਬਾਹਰ ਹੀ ਰਹਿੰਦਾ ਸੀਗਾ।
ਹੂੰ ਹਾਂ ਹੂੰ
ਤੇ ਉਦੋਂ ਬਾਅਦ ਕੀ ਗੱਲ ਹੋਈ, ਤੇ ਇਹਨੇ ਜਦੋਂ ਉਹ ਮੰਨ ਲਾ ਵੀ ਆਉਣ ਜਾਣ ਲੱਗ ਗਿਆ ਪੂਰਾ, ਤੇ ਪੂਰਾ ਛਾ ਗਿਆ ਜੀ ਉਹ।
ਹੂੰ ਕ- ਅੱਛਾ, ਫਿਰ ਫਿਰ ਤਲਾਕ ਬਾਰੇ ਕਹੀ ਨਹੀਂ ਤੂੰ ਗੱਲ ਵੀ ਮੈਂ ਤਲਾਕ ਦੇਣਾ?
ਹਾਂ, ਛਾ ਗਿਆ ਪੂਰਾ।
ਕੈਮਰੇ 'ਚ ਵੇਖੀ ਮਾੜਾ ਜਿਹਾ।
ਮੈਂ ਆਖਿਆ ਮੈਂ ਮੈਂ ਤਲਾਕ ਦੇਣਾ ਜੀ।
ਹੂੰ
ਤੇ ਉਹ ਇਹ ਉਹ ਕਹਿੰਦੇ ਵੀ ਇਸ ਹੁਣ ਇਹਨੂੰ ਕਿੱਥੇ ਲੈ ਕੇ ਜਾਵਾਂਗੇ, ਜਵਾਕ ਹੈਗਾ ਉਹ ਹੈਗਾ, ਗਾਂਹ ਕੀ ਪਤਾ ਕਿਹੋ ਜਿਹਾ ਟੱਕਰੂ ਕਿਹੋ ਜਿਹਾ ਨਾ ਟੱਕਰੂ।
ਤੂੰ ਵੀ ਸੋਚਦਾ ਹੋਏਗਾ ਯਾਰ ਮੈਂ ਇਹ ਇਹਦੇ ਨਾਲ ਵਿਆਹ ਕਰਾ ਲਿਆ, ਗਲਤੀ ਕਰ ਲਈ, ਮੈਂ ਕੁਆਰਾ ਹੀ ਚੰਗਾ ਸੀਗਾ।
ਹਾਂ, ਮੈਂ ਤਾਂ ਹੁਣ ਤਾਂ ਬਹੁਤ ਪਛਤਾਉਣਾ ਜੀ। ਮੈਂ ਮੈਂ ਕਹਿੰਦਾ ਵੀ ਇਦੋਂ ਤਾਂ ਐਂ ਚੰਗੀ ਸੀ, ਆਪਾਂ ਕਾਹਨੂੰ ਉਹ ਕਰਨਾ ਸੀਗਾ।
ਹੂੰ ਹੂੰ
ਤੇ ਮੈਨੂੰ ਕੀ ਪਤਾ ਉਹੀ ਮੇਰੇ ਜੜ੍ਹਾਂ 'ਚ ਬਈ ਜਿਹਨੇ ਮੇਰਾ ਰਿਸ਼ਤਾ ਕਰਾਇਆ ਜੀ। ਮੈਨੂੰ ਕੀ ਪਤਾ ਉਹੀ ਜੜ੍ਹਾਂ 'ਚ ਬਹਿ ਜੂ ਮੇਰੇ, ਮੈਨੂੰ ਕੀ ਪਤਾ ਮੇਰੇ ਉਹੀ ਜੜ੍ਹਾਂ 'ਚ ਬਹਿ ਜੂਗਾ ਜੀ।
ਕਹਿੰਦੇ ਹੁੰਦੇ ਹੈ ਜੜਾਂ 'ਚ ਬਹਿ ਗਿਆ ਜਾਂ ਕਿਆ ਬਾਤ ਹੈ।
ਹੁਣ ਵੀਰੇ ਅਸੀਂ ਜਾ ਸਕਦੇ ਹਾਂ?
ਕਿਉਂ ਜਾ ਕੇ ਸਕਦੇ ਆ? ਤੂੰ ਸਾਰੀ ਗੱਲ ਕਲੀਅਰ ਕਰਕੇ ਭੇਜੂੰਗਾ। ਤੁਸੀਂ ਦੇਖੋ ਯਾਰ ਦੋਸਤੋ, ਪੰਚਾਇਤ ਵੀ ਹੋਈ, ਸਾਰੀ ਗੱਲਬਾਤ ਹੋਈ ਪੰਚਾਇਤ ਮੂਹਰੇ, ਜਿਹੜੀ ਗੱਲਬਾਤ ਇਹਦੀ ਹੋਈ ਮੁੰਡੇ ਦੀ, ਇਹ ਕਹਿੰਦਾ ਕਹਿੰਦਾ ਵੀ ਐਂ ਕਰਕੇ ਵੀ ਮੈਂ ਇਹਨੂੰ ਕਿਉਂ ਰੱਖਾਂ, ਮੈਨੂੰ ਮੈਂ ਕੁਆਰਾ ਹੀ ਚੰਗਾ ਸੀ, ਪਹਿਲਾਂ ਹੀ ਕੁਆਰਾ ਹੀ ਚੰਗਾ ਸੀ, ਕਿਉਂਕਿ ਉਹਦੇ ਮਾਂ ਪਿਓ ਵੀ ਇਹਦੀ ਬੋਲੀ ਬੋਲਦੇ ਆ ਕੁੜੀ ਦੀ, ਕਿਉਂਕਿ ਬੋਲਣਗੇ ਕਿਉਂਕਿ ਉਹਨਾਂ ਦੀ ਕੁੜੀ ਆ ਇਹ, ਇਹ ਉਹਨਾਂ ਦਾ ਕੀ ਲੱਗਦਾ ਜਵਾਈ ਆ, ਠੀਕ ਹੈ, ਜਵਾਈ ਆ ਉਹਨਾਂ ਦਾ, ਪਰ ਇਹਦੀ ਕਿਉਂ ਗੱਲ ਮੰਨਣਗੇ? ਅੱਛਾ ਬਈ, ਤੇਰੀ ਮ- ਮਾਮ ਮਾਮੇ ਨੇ ਜਾਂ ਮਾਮੀ ਨੇ ਤੇਰੇ ਬਾਰੇ ਕੋਈ ਗੱਲ ਨਹੀਂ ਕੀਤੀ ਵੀ ਇਹ ਤੁਸੀਂ ਸਾਡੇ ਮੁੰਡੇ ਤੇ ਕਿਉਂ ਇਲਜ਼ਾਮ ਲਾਉਂਦੇ ਹੋ?
ਉਹਨਾਂ ਨੇ ਆਖਿਆ ਸੀਗਾ ਜੀ, ਕਹਿੰਦੇ ਇਹ ਤਾਂ ਵੀ ਤੂੰ ਝੂਠ ਬੋਲਦਾ ਗਾ।
ਹੂੰ
ਸਾਰੇ ਮੇਰੇ ਖਿਲਾਫ ਹੀ ਹੋ ਗਏ ਜੀ, ਮੇਰੀ ਕਿਸੇ ਨੇ ਨਹੀਂ ਸੁਣੀ ਜੀ, ਮੇਰੇ ਖਿਲਾਫ ਹੀ ਹੋ ਗਏ ਸਾਰੇ।
ਹੂੰ ਹੂੰ ਮੈਂ ਇਹਦਾ ਮਾੜਾ ਕੀ ਕੀਤਾ?
ਮੈਂ ਇਹਦਾ ਮਾੜਾ ਕੀ ਕਰਤਾ ਜੀ?
ਹੂੰ ਇਹਨੂੰ ਦੁੱਖ ਦਿੱਤਾ, ਬੋਲੀ ਜਾ।
ਵਧ ਗਿਆ, ਇਹਨੇ ਮੈਨੂੰ ਧੋਖਾ ਦਿੱਤਾ ਜੀ, ਇਹਨੇ ਪੂਰਾ ਧੋਖਾ ਦਿੱਤਾ ਜੀ ਮੈਨੂੰ।
ਹੂੰ ਹੂੰ
ਤੇ ਮੈਂ ਆਪਾਂ ਇਹਨੂੰ ਮਾੜਾ ਕਿ ਮੈਂ ਸਭ ਕੁਝ ਲਿਆ ਕੇ ਦਿੰਦਾ ਜੀ, ਲੀੜੇ ਕੱਪੜੇ ਸਾਰਾ, ਘਰੇ ਰਾਸ਼ਨ ਪਾਣੀ ਸਾਰਾ ਲਿਆ ਕੇ ਦਿੰਦਾ ਸੀਗਾ ਜੀ ਮੈਂ। ਤੇ ਹੁਣ ਇਹਨੇ ਮੈਨੂੰ ਕਿਉਂ ਧੋਖਾ ਦਿੱਤਾ? ਮੇਰੇ 'ਚ ਕਾਹਦੀ ਕਮੀ ਸੀਗੀ ਜੀ?
ਹੂੰ
ਕਮੀ ਕਾਹਦੀ ਸੀ ਮੇਰੇ 'ਚ ਤੇ ਮੈਨੂੰ ਧੋਖਾ ਦੇ ਤਾ ਜੀ ਇਹਨੇ।
ਜਦੋਂ ਤੈਨੂੰ ਸਾਰਾ ਕੁਝ ਮਿਲਦਾ ਸੀ, ਚੱਲ ਅ, ਤੇਰੇ ਰਿਲੇਸ਼ਨ ਸੀਗੇ, ਤੂੰ ਤੂੰ ਤੈਨੂੰ ਪਤਾ ਹੋਣਾ ਚਾਹੀਦਾ ਵਿਆਹ ਤੋਂ ਬਾਅਦ ਬੰਦਾ ਸਮਝ ਜੇ, ਪਰ ਤੂੰ ਸਮਝੀ ਕਾਹਤੋਂ ਨਹੀਂ?
ਵੀਰੇ ਮੇਰਾ ਪਿਆਰ ਸੀ ਉਹਦੇ ਨਾਲ, ਮੈਥੋਂ ਇੰਨੀ ਭਕਾਈ ਨਹੀਂ ਹੁੰਦੀ। ਮੈਂ ਇੱਕ ਵਾਰੀ ਦੱਸਤੀ, ਮੇਰੀ ਗੱਲ ਸੀਗੀ ਉਹਦੇ ਨਾਲ, ਮੈਂ ਹੁਣ ਵੀ ਕਰਦੀ ਹਾਂ।
ਹੂੰ ਅੱਛਾ, ਇਹਨੂੰ ਹੁਣ ਤਲਾਕ ਦੇਂਗੀ?
ਹਾਂ, ਮੈਂ ਦੇ ਦੂੰਗੀ ਵੀਰੇ।
ਤੇ ਇਹਦਾ ਕੀ ਕਸੂਰ ਸੀਗਾ ਪਹਿਲਾਂ ਇਹ ਦੱਸ ਜਾ ਮਾੜਾ ਜਿਹਾ।
ਤੇ ਮੇਰਾ ਕੀ ਕਸੂਰ ਸੀ ਇਹ ਜਵਾਬ ਦੇ ਦਿੰਦਾ।
ਕਿਵੇਂ ਕਿਵੇਂ ਮਿਲਦੇ ਕਿਵੇਂ ਸੀ ਤੁਸੀਂ? ਅ, ਉਹ ਬਾਹਰ ਵੀ ਮਿਲਦੇ ਸੀ ਕਿ ਘਰੇ ਹੀ ਮਿਲਦੇ ਸੀ?
ਵੀਰੇ ਤੂੰ ਤਾਂ ਠਰਕ ਭੋਰੀ ਜਾਂਦਾ।
ਮੈਂ ਠਰਕ ਭਰੀ ਨਾ, ਮੈਂ ਕਿਉਂ ਠਰਕ ਭਰੂੰਗਾ ਤੇਰੇ ਤੇ?
ਤੇ ਬਸ ਫਿਰ ਕਿਹਨੇ ਮਿਲਣਾ ਸੀ, ਉਹ ਮੈਨੂੰ ਮਿਲ ਲੈਂਦਾ ਸੀ, ਤੈਨੂੰ ਪੁੱਛ ਕੇ ਮਿਲਣਾ ਸੀ?
ਹੂੰ।
ਕਿਵੇਂ ਮਰਜ਼ੀ ਮਿਲ ਜੇ, ਤੂੰ ਦੱਸ ਕੀ ਲੈਣਾ ਸਾਥ।
ਤੁਸੀਂ ਦੇਖ ਲਓ ਯਾਰ ਦੋਸਤੋ ਵੀ ਇਹ ਕਹਿੰਦੀ ਕਹਿੰਦੀ ਮੇਰਾ ਪਿਆਰ ਸੀ ਉਸ ਮੁੰਡੇ ਨਾਲ, ਪਿਆਰ ਸੀ, ਪਿਆਰ ਸੀ ਤੇਰਾ ਉਹਦੇ ਨਾਲ।
ਹਾਂ ਵੀਰੇ, ਮੇਰਾ ਪਿਆਰ ਸੀ ਉਹਦੇ ਨਾਲ।
ਫਿਰ ਇਹ ਇਹਨੂੰ ਛੱਡ ਦਿੰਦੀ ਫਿਰ।
ਵੀਰੇ ਇਹਨੂੰ ਕੋਈ ਦਿੰਦਾ ਹੀ ਨਹੀਂ ਸੀ ਸਗੀ ਧੀ।
ਹੂੰ।
ਮੈਂ ਤਾਂ ਮੈਂ ਨਾ ਇਹਦੇ ਨਾਲ ਮਿਹਨਤ ਕੀਤੀ ਮੇਰੇ ਨਾਲ ਵਿਆਹ ਕਰਾ, ਨਾ ਤਾਂ ਕੋਈ ਇਹਨੂੰ ਦਿੰਦਾ ਸੀ।
ਹੂੰ।
ਮੈਂ ਤਾਂ ਚੱਲ ਵਿਆਹ ਕਰਵਾ ਵੀ ਲਿੱਤਾ ਇਹਨੂੰ, ਰੋਟੀ ਪੱਕਤੀ ਕਰਤੀ ਇਹਦੀ, ਤੇ ਫੇਰ ਕੀ ਸੀ, ਚੱਲ ਮੇਰੀ ਉਹਦੇ ਨਾਲ ਗੱਲ ਸੀ ਤੇ ਫਿਰ ਕੀ ਹੋ ਗਿਆ ਇਹਨੂੰ।
ਹੂੰ। ਹਾਂ। ਅੱਛਾ, ਫਿਰ ਕੋਈ ਗੱਲ ਨਹੀਂ।
ਹੂੰ, ਫਿਰ ਕੋਈ ਗੱਲ ਨਹੀਂ ਵੀਰੇ। ਇਹਦਾ
ਇਹਦੀ ਪਿੰਡ ਦੇ ਵਿੱਚ ਬੇਇੱਜ਼ਤੀ ਹੋਈ ਐ, ਇਹਨੂੰ ਟੌਰਚਰ ਕਰਿਆ ਕਰਨਗੇ ਲੋਕ, ਕਿਹਾ ਕਰਨਗੇ ਤੇਰੀ ਘਰ ਵਾਲੀ ਆਏ ਆ, ਤੇਰੀ ਘਰ ਵਾਲੀ ਆਏ ਆ, ਫਿਰ ਫਿਰ ਤੈਨੂੰ ਤੈਨੂੰ ਵਧੀਆ ਲੱਗੂਗਾ ਉਹ?
ਵੀਰੇ ਟੌਰਚ ਅੱਜ ਕੱਲ੍ਹ ਕੋਈ ਨਹੀਂ ਕਰਦਾ, ਇਹਦਾ ਲੋਕਾਂ ਨੇ ਵਹਿਮ ਬਣਾਏ ਵੇ ਆ।
ਹੂੰ, ਵਹਿਮ ਬਣਾਇਆ ਹੈ।
ਹਾਂ ਵੀਰੇ।
ਬਈ ਕੀ ਕਹਿੰਦੇ ਪਿੰਡ ਵਾਲੇ ਤੈਨੂੰ ਜਦੋਂ ਗਲੀ 'ਚ ਤੁਰਦਾ?
ਪਿੰਡ ਵਾਲੇ ਮੈਨੂੰ ਵੀ ਤਾਨੇ ਮਿਹਣੇ ਮਾਰਦੇ ਵਾਧੂ, ਕਹਿੰਦੇ ਵੀ ਐਂ ਕਰਕੇ ਤੂੰ ਵਿਆਹਿਆ ਸੀ ਵੀਗਾ, ਤੇਰੇ ਨਾਲ ਐਂ ਹੋਇਆ, ਆਹ ਹੋਇਆ, ਸਭ ਮੈਨੂੰ ਕਹਿੰਦੇ ਆ ਜੀ।
ਹੂੰ।
ਹੁਣ ਹਾਂ ਵੀ ਨਾ ਹੀ ਕਰਾਉਂਦੇ, ਤੂੰ ਤਾਂ ਪਹਿਲਾਂ ਵਧ ਗਿਆ ਸੀ, ਰੋਟੀਆਂ ਲਾਉਂਦਾ ਸੀ, ਆਪਦੀਆਂ ਖਾਂਦਾ ਸੀਗਾ ਜੀ।
ਵੀ ਨਾ ਹੀ ਕਰਾਉਂਦਾ ਵਿਆਹ ਹੈ। ਹਾਂ। ਹੂੰ। ਹੂੰ।
ਤੇ ਕਹਿੰਦੇ ਵੀ ਤੂੰ ਨਾ ਕਰਾਉਂਦਾ ਇਦੋਂ ਤਾਂ, ਤੇ ਹੁਣ ਤੇਰੇ ਨਾਲ ਕੀ ਵੀ ਨਾ ਤੂੰ ਉੱਧਰ ਦਾ ਨਾ ਉੱਧਰ ਦਾ ਜੀ, ਐਂ ਕਰਕੇ।
ਹੂੰ। ਹੂੰ।
ਹਾਂਜੀ।
ਗੱਲ ਬਹੁਤ ਜਿਹੜੀ ਹੈਗੀ ਭਖ ਗਈ ਹੈ ਦੋਸਤੋ। ਹੁਣ ਹੁਣ ਤੂੰ ਕੀ ਚਾਹੁੰਦੀ ਹੈ?
ਮੈਂ ਤਾਂ ਵੀਰੇ ਤਲਾਕ ਦੇਣਾ ਚਾਹੁੰਦੀ ਇਹਨੂੰ।
ਤਲਾਕ ਦੇਣਾ ਇਹਨੂੰ?
ਹਾਂਜੀ।
ਨਹੀਂ ਰਹਿਣਾ ਇਹਦੇ ਕੋਲ?
ਨਹੀਂ ਰਹਿਣਾ ਮੈਂ।
ਤੂੰ ਰੱਖਣਾ?
ਰੱਖਣਾ ਜੀ ਮੈਂ ਤੈਨੂੰ ਰੱਖਣਾ ਗਾ, ਇਹਨੂੰ ਰੱਖੂੰਗਾ ਜੀ ਮੈਂ ਆਪਦਾ ਉਹ।
ਹਾਂ। ਵੀ ਹੁਣ ਇਹ ਨਾ ਕਰੇ ਇਦਾਂ।
ਹਾਂ, ਇਹ ਇਹ ਆਸ ਮਨ ਸਮਝਾ ਲੈ, ਮਨ ਸਮਝਾ ਲੈ।
ਉਹ ਤਾਂ ਫਿਰ ਵੀਰੇ ਘਰੇ ਆਊਗਾ, ਉਹਦਾ ਵੀਰੇ ਘਰੇ ਆਊਗਾ ਫਿਰ ਉਹਦਾ ਵੀ ਉਹ ਵੀ
ਕਿਵੇਂ? ਉਹ ਤਾਂ ਕਹਿੰਦੀ ਘਰੇ ਹੀ ਆਊਗਾ ਉਹ ਤਾਂ।
ਐਂ ਤਾਂ ਕਿਵੇਂ ਆਊਗਾ ਬਈ ਉਹ?
ਫਿਰ ਤੇਰੀ ਬੁੰਡ 'ਚ ਦਮ ਹੋਇਆ ਤਾਂ ਭਜਾ ਲਈ।
ਹੈਂ?
ਕੋਈ ਨਹੀਂ,
ਫਿਰ ਇਹਦੀ ਬੁੰਡ 'ਚ ਦਮ ਹੋਇਆ ਤਾਂ ਇਹਨੂੰ ਕਿ ਭਜਾ ਲਈ।
ਇਹ ਤਾਂ ਕੁੜੀ ਯਾਰ ਗਾਲਾਂ ਕੱਢਣ ਲੱਗ ਗਈ, ਇਹ ਤਾਂ ਗਾਲਾਂ ਕੱਢੀ ਜਾਂਦੀ ਹੈ।
ਐਂ ਤਾਂ ਕਿਵੇਂ ਗਾਲਾਂ ਕੱਢੂ, ਧੌਣ ਚ ਇਹਦੇ ਮਾਰੂ ਤੇ ਧੌਣ ਚ ਉਹਦੇ ਛੱਡੂੰਗਾ ਮੈਂ, ਭਾਵੇਂ ਭਾਵੇਂ ਮੈਨੂੰ ਵੱਢਣਾ ਨਾ ਪੈ ਜੇ ਕਿਤੇ ਉਹ।
ਲੈ ਵੇਖ ਲਓ, ਇਹ ਇਹ ਮੈਨੂੰ ਕੁਛ ਨਹੀਂ ਹੁੰਦਾ ਇਹਦੇ ਨਾਲ।
ਹੈਂ।
ਕਿਵੇਂ ਆਊਗਾ ਫਿਰ ਉਹ? ਹੈਂ, ਨਾ ਨਾ ਤੂੰ ਉਹਨੂੰ ਸੱਦੀ ਚੰਗਾ, ਸੱਦੀ ਫਿਰ ਉਹਦਾ ਮੈਂ ਦੇਖੂੰਗਾ ਉਹਦਾ ਹਾਲ ਚਾਲ ਚੰਗਾ।
ਹਾਂ ਹਾਂ ਸੱਦੂ ਕੋਈ ਨੀ। ਹਾਂ ਹਾਂ, ਅੱਗੇ ਤਾਂ ਕਈ ਮਾਰਤੇ,
ਰਿਸ਼ਤੇ ਰਿਸ਼ਤੇ ਤਾਰ ਤਾਰ ਕਰਤੇ ਕਹਿੰਦੇ ਬਈ। ਹੈਂ?
ਹਾਂ ਹਾਂ ਹਾਂ,
ਅੱਗੇ ਕਈ ਮਾਰਤੇ ਨੇ, ਅੱਗੇ ਕਈ ਮਾਰਤੇ।
ਹੈਂ? ਹੈਂ।
ਨਾ ਤੂੰ ਉਹਨੂੰ ਸੱਦੀ ਚੰਗਾ।
ਹਾਂ, ਤੇਰੇ ਸਾਹਮਣੇ ਤਾਂ ਨਾਲ ਪਿਆ ਹੁੰਦਾ ਸੀ ਮੇਰੇ।
ਮੈਂ ਕੋਈ ਨਹੀਂ, ਉਹ ਤਾਂ ਮੈਨੂੰ ਪਤਾ ਨਹੀਂ ਸੀ ਨਾ, ਜਦੋਂ ਮੈਨੂੰ ਨਹੀਂ ਪਤਾ ਸੀ ਤਾਂ ਸਾਰਾ ਕੁਝ ਹੋ ਹੀ ਗਿਆ।
ਆ ਤੈਨੂੰ ਨਹੀਂ ਸੀ ਪਤਾ, ਨਾਲ ਪਿਆ ਹੁੰਦਾ ਸੀ ਮੇਰੇ ਉਦੋਂ।
ਕਦੋਂ? ਜਦੋਂ ਨਾ ਕੋਲੇ ਥੋੜ੍ਹਾ ਹੁੰਦਾ ਸੀ, ਜਦੋਂ ਕਿਤੇ ਮੈਂ ਬਾਹਰ ਜਾਂਦਾ ਸੀਗਾ ਉਦੋਂ ਹੀ ਹੁੰਦਾ ਸੀਗਾ ਕੋਲੇ। ਐਂ ਕੌਣ ਜਰ ਲੂਗਾ?
ਹੁਣ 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 ਪੈ ਕੇ ਵਿਖਾਵੇ ਕਹਿ।
ਹਾਂ, ਹੁਣ ਪੈ ਕੇ ਦਿਖਾਵੇ, ਕੌਣ ਜਰ ਲੂਗਾ ਐਂ?
ਹਾਂ।
ਆਪ ਹੀ ਕਹਿੰਦਾ ਹੁੰਦਾ ਸੀ ਭਾਣਜੇ ਨੂੰ ਤੇਰੇ ਨੂੰ ਨਾਲ ਪਾਲਾ।
ਮੈਂ ਤਾਂ ਮੈਂ ਕਿਹੜੇ ਵੇਲੇ ਆਖਿਆ ਗਾ, ਮੈਂ ਤਾਂ ਹੁਣ ਗੱਭਰੂ ਜਵਾਨ ਨੂੰ ਕੋਈ ਹੋਵੇ ਤੇ ਉਹਨੂੰ ਮੈਂ ਕਹਿ ਦੂੰਗਾ ਨਾਲ ਪਾਲਾ ਇਸ ਲੋਟ।
ਰਿਸ਼ਤੇ ਯਾਰ ਕਹਿੰਦੇ ਹੁੰਦੇ ਨਾ ਵੀ ਥੋੜੇ ਜਿਹੇ ਨਾਜ਼ੁਕ ਹੋ ਜਾਂਦੇ ਆ ਤੇ ਟੁੱਟ ਜਾਂਦੇ ਆ, ਉਹੀ ਗੱਲ ਹੋਈ। ਮਾਮੇ ਦੇ ਮੁੰਡੇ ਨੇ ਹੀ ਯਾਰ ਕਾਰਨਾਮਾ ਕਰਤਾ, ਦੇਖੋ ਤੁਸੀਂ ਕਾਰਨਾਮਾ ਕਰਤਾ। ਅਸੀਂ ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ ਇਹਨੂੰ?
ਹਾਂ ਵੀਰੇ, ਮੈਂ ਤਲਾਕ ਦੇਣਾ ਚਾਹੁੰਦੀ ਆ, ਇਹਨੂੰ ਮਨਾ ਲਓ।
ਹਾਂ।
ਮੈਂ ਮੈਂ ਜਾਂਦੀ ਹਾਂ ਵੀਰੇ।
ਚਲੋ ਠੀਕ ਹੈ, ਤੁਸੀਂ ਜਾਓ, ਤੁਸੀਂ ਆਓ ਜੀ ਇੱਧਰ ਮਾੜਾ ਜਿਹਾ। ਬਈ ਤੈਨੂੰ ਲੱਗਦਾ ਯਾਰ ਵੀ ਮੇਰੇ ਨਾਲ ਧੱਕਾ ਹੋਇਆ ਯਾਰ?
ਹਾਂਜੀ ਪੂਰੇ ਤੱਕ, ਹਾਂਜੀ ਧੋਖਾ ਹੋਇਆ ਪੂਰਾ ਜੀ।
ਹੂੰ।
ਹਾਂਜੀ ਪੂਰਾ ਹੀ ਧੋਖਾ ਹੋਇਆ ਮੇਰੇ ਨਾਲ।
ਜ਼ਿੰਦਗੀ 'ਚ ਤੂੰ ਵਿਆਹ ਕਰਾ ਲਿਆ, ਤੈਨੂੰ ਐਂ ਲੱਗਦਾ ਵੀ ਮੈਂ ਵਿਆਹ ਨਾ ਕਰਾਉਂਦਾ ਯਾਰ?
ਹਾਂ ਮੈਂ ਸੀਗਾ ਇਦੋਂ ਤਾਂ ਆਪਦਾ ਐਂ ਚੰਗੇ
ਤੈਨੂੰ ਪਹਿਲਾਂ ਸ਼ੱਕ ਸੀਗਾ ਇਹਦੇ ਤੇ, ਕੋਈ ਗੱਲ ਸੀਗੀ ਤੇਰੇ ਦਿਲ ਦੇ ਵਿੱਚ ਵੀ ਯਾਰ ਇਹਦੀ ਗੱਲਬਾਤ ਹੋ ਸਕਦੀ ਆ, ਵੀ ਇਹ ਸਾਡੇ ਘਰੇ ਕਿਉਂ ਆਉਂਦਾ, ਇਹਨੇ ਕਿਉਂ ਰਿਸ਼ਤਾ ਕਰਾਇਆ, ਇਦਾਂ ਉਦਾਂ ਕੁਛ?
ਨਾ ਕੋਈ ਖਿਆਲ ਨਹੀਂ ਸੀ ਮੈਨੂੰ, ਐਂ ਸੀਗਾ ਵੀ ਮੈਂ ਕਿਹਾ ਚੱਲ ਮੇਰਾ ਘਰ ਵਸ ਗਿਆ ਜੀ ਤੇ ਇਹਨੇ ਮੈਨੂੰ ਰਿਸ਼ਤਾ ਕਰਾਤਾ, ਮੈਨੂੰ ਕੋਈ ਸ਼ੱਕ ਨਹੀਂ ਸੀ ਇਹ 'ਤੇ ਜੀ।
ਹੂੰ। ਹੂੰ। ਹੂੰ।
ਸ਼ੱਕ ਮੈਨੂੰ ਇਹ ਤੇ ਬਾਅਦ 'ਚ ਹੀ ਹੋਇਆ ਜਦੋਂ ਮੈਨੂੰ ਪਤਾ ਲੱਗ ਵੀ ਇੱਥੇ ਕਾਹਤੋਂ ਆਉਂਦਾ ਜਾਂਦਾ ਇੰਨਾ ਇਹ।
ਹਾਂ।
ਇੰਨਾ ਕਾਹਤੋਂ ਆਉਂਦਾ ਇਹਦੇ ਬਾਅਦ 'ਚ?
ਹੁਣ ਪੰਚਾਇਤ ਪੰਚੋਂ ਤੋਂ ਹੀ ਸਾਰੀ ਗੱਲਬਾਤ ਹੋਈ, ਇਹ ਮੰਨਣ ਨੂੰ ਤਿਆਰ ਨਹੀਂ ਸੀਗੀ, ਹੁਣ ਇਹ ਮੰਨ ਗਈ ਵੀ ਮੈਂ ਗੱਲ ਕਰਦੀ ਸੀ ਉਹਦੇ ਨਾਲ, ਠੀਕ ਹੈ। ਹੁਣ ਤੈਨੂੰ ਕੀ ਲੱਗਦਾ ਵੀ ਇਹ ਰਿਸ਼ਤੇ ਹੁਣ ਜਿਹੜੇ ਤੁਹਾਡੇ ਜੁੜੇ ਰਹਿਣਗੇ, ਤੁਹਾਡੇ ਮਾ- ਮਾਮੇ ਜਿਹੜੀ ਤੇਰੀ ਮਾਮਾ ਮਾਮੀ ਹੈਗੇ ਉਹ ਤੁਹਾਡੇ ਰਿਸ਼ਤੇ ਤੁਹਾਡੇ ਜੁੜੇ ਰਹਿਣਗੇ? ਤੇ ਹੁਣ ਨਹੀਂ ਆਉਂਦੇ ਹੁਣ ਤੁਹਾਡੇ ਘਰੇ?
ਨਹੀਂ ਜੁੜੇ ਰਹਿੰਦੇ। ਹਾਂ, ਨਹੀਂ ਆਉਂਦੀ ਜੀ।
ਬਾਈਕਾਟ ਆ ਉਹਨਾਂ ਦਾ ਇਨ ਜਿਹੜੇ ਇਹੋ ਜਿਹੇ ਰਿਸ਼ਤੇਦਾਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਕਰਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਾਈਕਾਟ ਆ ਜੀ, ਹੁਣ ਨਹੀਂ ਆਉਂਦੀ। ਉਹਨਾਂ ਵਾਸ ਉਹਨਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਕਿਸੇ ਨਾਲ ਧੋਖਾ ਨਾ ਕਰੋ ਤੇ ਕਿਸੇ ਨਾਲ ਮੰਨ ਲਾ ਵੀ ਇਹ ਜੇ ਇੱਦੋਂ ਤਾਂ ਰਿਸ਼ਤਾ ਕਰਾਓ ਨਾ, ਹਨਾ, ਕਰਾਓ ਨਾ ਰਿਸ਼ਤਾ, ਇਹੀ ਗੱਲ ਕਹਿਣਾ, ਪਰ ਕਿਸੇ ਨਾਲ ਕਿਸੇ ਦਾ ਘਰ ਵਸਾ ਕੇ ਤੇ ਪੱਟੋ ਨਾ, ਬਸ ਇਹੀ ਕਹਿਣਾ ਚਾਹੁੰਦਾ ਜੀ।
ਹੂੰ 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 ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ ਕਿ ਵਸਾਉਣਾ ਚਾਹੁੰਦੇ ਹੋ?
ਮੈਂ ਇਹਨੂੰ ਰੱਖਣਾ ਚਾਹੁੰਦਾ ਸੀਗਾ ਜੀ।
ਕਿਉਂਕਿ ਇੱਕ ਕੁੜੀ ਇੱਕ ਤਾਂ ਮੁੰਡਾ ਤੇਰੇ ਹਨਾ, ਤੇ ਪਰਿਵਾਰ ਆ ਤੇਰਾ ਵਧੀਆ ਹਨਾ, ਵੀ ਲੋਕਾਂ ਮੂਹਰੇ ਹੁਣ ਤੈਨੂੰ ਔਖਾ ਹੋ ਜਾਊਗਾ ਹਨਾ।
ਹਾਂ ਹਾਂ ਹਾਂ, ਔਖਾ ਹੋ ਜਾਊਗਾ ਹਾਂਜੀ, ਤਾਂ ਕਰਕੇ ਔਖਾ ਹੋ ਜੂ, ਮੈਂ ਇਹਨੂੰ ਰੱਖਣਾ ਚਾਹੁੰਦਾ ਜੀ।
ਹੂੰ ਮੈਂ ਇਹਨੂੰ ਖਰਚਾ ਕਿੱਥੋਂ ਦੇਊਂਗਾ ਹੈਂ?
ਹਾਂ, ਵੀ ਮੈਂ ਖਰਚਾ ਜੇ ਸਰਕਾਰ ਨੇ ਖਰਚਾ ਬਣਾਤਾ ਤੇ ਮੈਂ ਮੈਂ ਇਹਨੂੰ ਖਰਚਾ ਕਿੱਥੋਂ ਦੇਵਾਂਗਾ ਜੀ?
ਹੂੰ ਹੂੰ ਹੂੰ
ਤੇ ਖਰਚਾ ਮੈਂ ਦੇ ਨਹੀਂ ਨਾ ਸਕਦਾ ਜੀ, ਘਰ ਦਾ ਘਰ ਤੋਰੂ ਕਿ ਮੈਂ ਇਹਨੂੰ ਖਰਚਾ ਭਰਿਆ ਕਰੂੰਗਾ ਜੀ।
ਹੁਣ ਕੀ ਕਹਿਣਾ ਚਾਹੁੰਦਾ ਮਾਮੇ ਦੇ ਮੁੰਡੇ ਨੂੰ, ਕੀ ਕਹਿਣਾ ਚਾਹੁੰਦਾ?
ਮਾਮੇ ਦੇ ਮੁੰਡੇ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਸਾਡੇ ਘਰੇ ਨਾ ਆਵੇ ਤੇ ਤੇਰੇ ਰਾਹ ਵੱਖ ਤੇ ਮੇਰੇ ਵੱਖ ਹੋ ਗਏ ਜੀ।
ਸਾਡੇ ਘਰੇ ਨੂੰ। ਧੰਨਵਾਦ।
ਧੰਨਵਾਦ ਜੀ।
ਠੀਕ ਹੈ ਜੀ। ਤੁਸੀਂ ਦੇਖ ਲਓ ਦੋਸਤੋ, ਗੱਲ ਜਿਹੜੀ ਸੀਗੀ ਸਾਰੀ ਗੱਲ ਕੀ ਸੀਗੀ, ਜਿਹੜਾ ਮੁੰਡਾ ਸੀ ਉਹਦਾ ਵਿਆਹ ਨਹੀਂ ਹੁੰਦਾ ਸੀ, ਉਹਦੇ ਮਾਮੇ ਦੇ ਮੁੰਡੇ ਨੇ ਹੀ ਉਹਦਾ ਵਿਆਹ ਕਰਵਾਤਾ ਆਪਣੀ ਸਹੇਲੀ ਨਾਲ। ਸਹੇਲੀ ਨਾਲ ਵਿਆਹ ਕਰਵਾ ਕੇ ਫਿਰ ਕੀ ਹੋਇਆ, ਉਹ ਉਹਦੇ ਘਰੇ ਵਸਣ ਲੱਗ ਗਈ। ਇਹਨੂੰ ਇੱਦਾਂ ਸੀਗਾ ਵੀ ਚੱਲ ਮਾਮੇ ਦੇ ਮੁੰਡੇ ਨੂੰ ਇੱਦਾਂ ਸੀਗਾ ਵੀ ਮੈਂ ਕਿਤੇ ਉਹਨੂੰ ਸੌਖਾ ਮਿਲ ਲੂੰਗਾ, ਸੌਖਾ ਉਹਦੇ ਕੋਲ ਆਉਣਾ ਜਾਣਾ ਹੋ ਜਾਊਗਾ ਮੇਰਾ, ਅਤੇ ਮੈਂ ਉਹਦੇ ਨਾਲ ਸਾਈਡਿੰਗ ਹੋ ਜੂ ਮੇਰੀ। ਅਤੇ ਉਹ ਉੱਦਾਂ ਹੀ ਹੋਇਆ, ਉਹ ਉਹਦੇ ਕੋਲ ਰਹਿਣ ਲੱਗ ਗਿਆ। ਪਰ ਉਹ ਕੁੜੀ ਜਿਹੜੀ ਸੀਗੀ ਨਹਾਉਣ ਖਾਨੇ ਦੇ ਵਿੱਚ ਜਾ ਕੇ, ਟੱਟੀ ਦੇ ਵਿੱਚ ਜਾ ਕੇ ਉਹਦੇ ਨਾਲ ਗੱਲ ਕਰਦੀ ਸੀ। ਜਦੋਂ ਉਹ ਘਰੇ ਹੁੰਦਾ ਸੀ ਤਾਂ ਉਹਦਾ ਘਰ ਵਾਲਾ ਕੰਮ 'ਤੇ ਜਾਂਦਾ ਸੀ। ਪਰ ਤੁਸੀਂ ਇਹ ਵੇਖੋ ਨਾ ਯਾਰ, ਸ਼ੱਕ ਨਹੀਂ ਹੁੰਦਾ, ਕਿਉਂਕਿ ਰਿਸ਼ਤੇਦਾਰ 'ਤੇ ਬੰਦੇ ਨੂੰ ਸ਼ੱਕ ਨਹੀਂ ਹੁੰਦਾ, ਪਰ ਰਿਸ਼ਤੇਦਾਰ ਹੀ ਉਹਦੇ ਜੜ੍ਹਾਂ ਦੇ ਵਿੱਚ ਬਹਿ ਗਿਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਤੁਸੀਂ ਵੇਖ ਲਿਆ ਵੀਡੀਓ ਦੇ ਵਿੱਚ। ਸਾਡੀ ਵੀਡੀਓ ਕਿੱਦਾਂ ਲੱਗੀ, ਸਾਰੇ ਜਣੇ ਸਾਡੀ ਵੀਡੀਓ ਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਦੇ ਵਿੱਚ ਗਲਤ ਪਾਸੇ ਲੈ ਕੇ ਨੇ, ਸਹੀ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਧਿਆਨ ਨਾਲ ਵੇਖੋ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।